ਇਸ ਸਮੇਂ ਪੰਜਾਬ ਦੇ ਸਿਆਸੀ ਗਲਿਆਰਿਆਂ ਵਿੱਚ ਇੱਕ ਵੀਡੀਓ ਨੇ ਤੂਫਾਨ ਲਿਆਂਦਾ ਹੋਇਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜੁੜੀਆਂ ਕੁਝ fake ਅਸ਼ਲੀਲ ਵੀਡੀਓਜ਼ ਦੇ ਕਾਰਨ ਪੰਜਾਬ ਅੰਦਰ ਸਾਈਬਰ ਅਪਰਾਧ ਦੇ ਨਾਲ ਜੁੜੀਆਂ ਚੁਣੌਤੀਆਂ ਸਾਹਮਣੇ ਆਈਆਂ ਨੇ, ਜਿਸ ਨੇ ਪੰਜਾਬ ਸਰਕਾਰ ਦੇ ਨਾਲ-ਨਾਲ ਭਾਰਤ ਸਰਕਾਰ ਨੂੰ ਵੀ ਐਕਸ਼ਨ ਲੈਣ ਦੇ ਲਈ ਮਜਬੂਰ ਕੀਤਾ ਹੈ। ਇਨ੍ਹੀਂ ਦਿਨੀ ਫੇਸਬੁੱਕ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ fake ਅਸ਼ਲੀਲ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਨੇ ਅਤੇ ਇਸ ਸਭ ਦੇ ਪਿੱਛੇ ਕੈਨੇਡਾ ਦਾ ਰਹਿਣ ਵਾਲਾ ਇੱਕ ਪੰਜਾਬੀ ਐਨਆਰਆਈ Jagman Singh Samra ਹੈ, ਜਿਸ ਦੇ ਖਿਲਾਫ ਪੰਜਾਬ ਪੁਲਿਸ ਨੇ ਹੁਣ ਸਖਤ ਐਕਸ਼ਨ ਲੈਂਦੇ ਹੋਏ ਉਸ ਦੇ ਖਿਲਾਫ ਕੇਸ ਦਰਜ ਕੀਤੇ ਨੇ। ਸਮਰਾ ਨੇ ਫੇਸਬੁੱਕ ਤੇ ਭਗਵੰਤ ਮਾਨ ਦੀਆਂ fake ਅਸ਼ਲੀਲ ਵੀਡੀਓਜ਼ ਆਪਣੇ ਫੇਸਬੁੱਕ ਅਕਾਊਂਟ ਤੇ ਅਪਲੋਡ ਕੀਤੀਆਂ ਨੇ। ਇਹ ਵੀਡੀਓਜ਼ ਦੇ ਵਿੱਚ AI ਦੇ ਨਾਲ ਬਣਾਏ ਗਏ ਨਕਲੀ MMS ਵਾਂਗ ਵਾਇਰਲ ਹੋ ਰਹੇ ਨੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਭਾਰੀ ਵਿਵਾਦ ਛਿੜ ਗਿਆ ਹੈ। ਪੁਲਿਸ ਨੇ IPC ਅਤੇ IT act ਦੇ ਅਧੀਨ FIR ਦਰਜ ਕੀਤੀ ਹੈ। ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਨੇੜੇ ਆਉਣ ਦੇ ਨਾਲ ਅਜਿਹੇ ਨਕਲੀ ਵੀਡੀਓ ਸਿਆਸੀ ਹਥਿਆਰ ਬਣ ਰਹੇ ਨੇ, ਜੋ ਨਾ ਸਿਰਫ ਵਿਅਕਤੀਗਤ ਚਰਿੱਤਰ ਨੂੰ ਨੁਕਸਾਨ ਪਹੁੰਚਾਉਂਦੇ ਨੇ, ਬਲਕਿ ਸਮਾਜ ਦੇ ਵਿੱਚ ਨਫ਼ਰਤ ਨੂੰ ਵੀ ਭੜਕਾਉਂਦੇ ਨੇ। Jagman Singh Samra ਇੱਕ ਕੈਨੇਡਾ ਵਾਸੀ NRI ਹੈ, ਜੋ ਪਹਿਲਾਂ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਰਹਿੰਦਾ ਸੀ, ਪਰ ਉਸਦੇ ਸਹੀ ਪਿਛੋਕੜ ਬਾਰੇ ਅਜੇ ਪੁਲਿਸ ਦੇ ਵਿੱਚ ਜਾਂਚ ਜਾਰੀ ਹੈ। ਪੁਲਿਸ ਦੀ FIR ਮੁਤਾਬਿਕ ਸਮਰਾ ਨੇ ਫੇਸਬੁੱਕ ਦੇ ਉੱਤੇ ਦੋ ਵੀਡੀਓਜ਼ ਅਪਲੋਡ ਕੀਤੇ ਨੇ, ਜਿਨ੍ਹਾਂ ਵਿੱਚ ਇੱਕ ਵਿਅਕਤੀ ਜੋ ਮੁੱਖ ਮੰਤਰੀ ਮਾਨ ਵਾਂਗ ਦਿਖਾਈ ਦੇ ਰਿਹਾ ਹੈ, ਉਸ ਨੂੰ ਕੁਝ ਮਹਿਲਾਵਾਂ ਦੇ ਨਾਲ ਦਿਖਾਇਆ ਗਿਆ। ਇੰਨਾ ਹੀ ਬਸ ਨਹੀਂ, ਵੀਡੀਓਜ਼ ਦੇ ਵਿੱਚ ਜਗਮਨ ਸਮਰਾ ਨੇ ਇਹ ਦਾਅਵਾ ਕੀਤਾ ਹੈ ਕਿ ਜੋ ਕੋਈ ਵੀ ਇਹਨਾਂ ਵੀਡੀਓਜ਼ ਨੂੰ ਨਕਲੀ ਸਾਬਿਤ ਕਰੇਗਾ, ਉਸ ਨੂੰ 5 ਕਰੋੜ ਦਾ ਇਨਾਮ ਦਿੱਤਾ ਜਾਵੇਗਾ। ਪੁਲਿਸ ਨੇ ਵੀਡੀਓ ਦੀ ਪੜਚੋਲ ਦੇ ਦੌਰਾਨ ਪਤਾ ਲਗਾਇਆ ਕਿ ਇਹ AI-generated deepfake ਹਨ, ਜੋ ਨਕਲੀ ਹਨ ਅਤੇ ਪੰਜਾਬ ਦੇ ਮੁੱਖ ਮੰਤਰੀ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ। ਪੰਜਾਬ ਪੁਲਿਸ ਨੇ ਭਾਰਤ ਸਰਕਾਰ ਦੀ ਮਦਦ ਦੇ ਨਾਲ ਇੰਟਰਪੋਲ ਦੇ ਰਾਹੀਂ ਸਮਰਾ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ, ਪਰ Jagman Singh Samra ਦੀ ਗ੍ਰਿਫਤਾਰੀ ਬਾਰੇ ਹਾਲੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਪੰਜਾਬ ਪੁਲਿਸ ਨੇ ਵੀਡੀਓਜ਼ ਨੂੰ ਡਿਲੀਟ ਕਰਨ ਦੇ ਲਈ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਨੋਟਿਸ ਵੀ ਜਾਰੀ ਕੀਤੇ ਨੇ। ਪੰਜਾਬ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਸਮਰਾ ਨੂੰ ਐਕਸਟ੍ਰੈਡੀਸ਼ਨ ਨੋਟਿਸ ਭੇਜਿਆ ਗਿਆ ਹੈ ਅਤੇ ਉਸਦੇ ਫੇਸਬੁੱਕ ਅਕਾਊਂਟ ਨੂੰ ਭਾਰਤ ਦੇ ਵਿੱਚ ਬੈਨ ਕਰਨ ਦੇ ਲਈ ਵੀ ਕਿਹਾ ਗਿਆ ਹੈ। ਇਹ ਘਟਨਾ ਪੰਜਾਬੀ ਭਾਈਚਾਰੇ ਦੇ ਵਿੱਚ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਟੈਕਨੋਲੋਜੀ ਦਾ ਗਲਤ ਇਸਤੇਮਾਲ ਕਰਕੇ ਕਿਸੇ ਦਾ ਵੀ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਜਿਸ ਦੇ ਨਤੀਜੇ ਸਮਾਜਿਕ ਤੌਰ ਤੇ ਕਾਫੀ ਬੁਰੇ ਸਾਬਿਤ ਹੋ ਸਕਦੇ ਨੇ।